ਮੁਰਦਾਬਾਦ, ਮੁਰਦਾਬਾਦ। ਐਮਐਲਏ ਜਗਰਾਉਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਰਿਜਰਵ ਸੀਟ ਕਰਾਉਣ ਵਾਲਾ ਐਮਐਲਏ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਐਸਡੀਐਮ ਜਗਰਾਉਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਡੀਸੀ ਲੁਧਿਆਣਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਿੱਧਵਾਂ ਕਲਾਂ ਦੇ ਐਸਸੀ ਭਾਈਚਾਰੇ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਿੱਧਵਾਂ ਕਲਾਂ ਦੀ ਸੀਟ ਨੂੰ ਰਿਜ਼ਰਵ ਕਰੋ। ਰਿਜ਼ਰਵ ਕਰੋ, ਰਿਜ਼ਰਵ ਕਰੋ। ਸਿੱਧਵਾਂ ਕਲਾਂ ਦੀ ਸੀਟ ਨੂੰ ਰਿਜ਼ਰਵ ਕਰੋ। ਰਿਜ਼ਰਵ ਕਰੋ, ਰਿਜ਼ਰਵ ਕਰੋ। ਸਿੱਧਵਾਂ ਕਲਾਂ ਦੀ ਸਰਪੰਚ ਰਿਜ਼ਰਵ ਕਰੋ। ਰਿਜ਼ਰਵ ਕਰੋ, ਰਿਜ਼ਰਵ ਕਰੋ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ। ਐਮਐਲਏ ਜਗਰਾਉਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਰਿਜਰਵ ਸੀਟ ਕਰਾਉਣ ਵਾਲਾ ਐਮਐਲਏ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਐਸਡੀਐਮ ਜਗਰਾਉਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਡੀਸੀ ਲੁਧਿਆਣਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਿੱਧਵਾਂ ਕਲਾਂ ਦੇ ਐਸਸੀ ਭਾਈਚਾਰੇ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਿੱਧਵਾਂ ਕਲਾਂ ਦੀ ਸੀਟ ਨੂੰ ਰਿਜ਼ਰਵ ਕਰੋ। ਰਿਜ਼ਰਵ ਕਰੋ, ਰਿਜ਼ਰਵ ਕਰੋ। ਸਿੱਧਵਾਂ ਕਲਾਂ ਦੀ ਸੀਟ ਨੂੰ ਰਿਜ਼ਰਵ ਕਰੋ। ਰਿਜ਼ਰਵ ਕਰੋ, ਰਿਜ਼ਰਵ ਕਰੋ। ਸਿੱਧਵਾਂ ਕਲਾਂ ਦੀ ਸਰਪੰਚ ਰਿਜ਼ਰਵ ਕਰੋ। ਰਿਜ਼ਰਵ ਕਰੋ, ਰਿਜ਼ਰਵ ਕਰੋ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਮੇਰੇ ਨਾਲ ਕੇਸਰ ਸਿੰਘ, ਸਿੱਧਵਾਂ ਕਲਾਂ। ਇਕੱਠੇ ਸਾਡੀ ਜਿਹੜੀ ਸਰਪੰਚੀ ਦੀ ਚੋਣ ਆ, ਉਹ ਰਿਜ਼ਰਵ ਕੀਤੀ ਜਾਣੀ ਸਾਡੀ, ਸਾਡੇ ਨਾਲ ਧੱਕੇਸ਼ਾਹੀ ਨਾਲ ਜਨਰਲ ਕੀਤੀ ਗਈ ਆ। ਇਹ ਧੱਕਾ ਸਾਡੇ ਇਲਾਕੇ ਦੀ ਐਮਐਲਏ ਨੇ ਧੱਕਾ ਕਰਾਇਆ ਸਾਡੇ ਨਾਲ। ਹੈ ਜੀ, ਜੋ ਕਿ ਅਸੀਂ ਇੱਥੇ ਸੰਘਰਸ਼ ਵਿੱਢਾਂਗੇ, ਐਸਸੀ ਭਾਈਚਾਰਾ ਸੰਘਰਸ਼ ਵਿੱਢੂਗਾ ਸਿੱਧਵਾਂ ਕਲਾਂ ਨੂੰ।
ਮੁਰਦਾਬਾਦ, ਮੁਰਦਾਬਾਦ। ਐਮਐਲਏ ਜਗਰਾਉਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਰਿਜਰਵ ਸੀਟ ਕਰਾਉਣ ਵਾਲਾ ਐਮਐਲਏ ਮੁਰਦਾਬਾਦ। ਮੁਰਦਾਬਾਦ, ਐਸਡੀਐਮ ਜਗਰਾਉਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਡੀਸੀ ਲੁਧਿਆਣਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਿੱਧਵਾਂ ਕਲਾਂ ਦੇ ਐਸਸੀ ਭਾਈਚਾਰੇ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਿੱਧਵਾਂ ਕਲਾਂ ਦੀ ਸੀਟ ਨੂੰ ਰਿਜ਼ਰਵ ਕਰੋ। ਰਿਜ਼ਰਵ ਕਰੋ, ਰਿਜ਼ਰਵ ਕਰੋ। ਸਿੱਧਵਾਂ ਕਲਾਂ ਦੀ ਸੀਟ ਨੂੰ ਰਿਜ਼ਰਵ ਕਰੋ। ਰਿਜ਼ਰਵ ਕਰੋ, ਰਿਜ਼ਰਵ ਕਰੋ। ਸਿੱਧਵਾਂ ਕਲਾਂ ਦੀ ਸਰਪੰਚੀ ਰਿਜ਼ਰਵ ਕਰੋ। ਰਿਜ਼ਰਵ ਕਰੋ, ਰਿਜ਼ਰਵ ਕਰੋ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਮੇਰਾ ਨਾਂ ਜੀ ਕਾਕਾ ਸਿੰਘ, ਪਿੰਡ ਸਿੱਧਵਾਂ ਕਲਾਂ ਜੀ।
ਅੱਜ ਤੁਸੀਂ ਇਕੱਠ ਕੀਤਾ, ਇਹਦੇ ਬਾਰੇ ਦੱਸੋ।
ਇਕੱਠ ਅਸੀਂ ਨਗਰ ਨੇ ਕੁਝ ਦਿਨਾਂ ਤੋਂ ਗੱਲਾਂ ਚੱਲਦੀਆਂ ਆ ਰਹੀਆਂ ਸੀ ਕਿ ਜੋ ਪੰਚਾਇਤੀ ਵੋਟਾਂ ਹੋਣੀਆਂ ਨੇ, ਉਸ ਵਿਸ਼ੇ ਤੇ ਸਾਡੇ ਨਗਰ ਨੂੰ ਇੰਨੀ ਚੇਤਾਵਨੀ ਨਹੀਂ ਸੀ, ਪਤਾ ਨਹੀਂ ਸੀ। ਸੋ ਪਰਸੋਂ ਹੀ ਸਾਨੂੰ ਪਤਾ ਲੱਗਿਆ ਹੈ ਕਿ ਜੋ ਸਾਡੀ ਰਿਜ਼ਰਵ ਸੀਟ ਹੈ, ਉਹ ਸਾਡੀ ਰਿਜ਼ਰਵ ਸੀਟ ਤੁੜਾ ਕੇ ਉਹ ਸਾਡੀ ਜਨਰਲ ਕੀਤੀ ਗਈ ਹੈ। ਸੋ ਇਹ ਕੋਈ ਅੱਜ ਨਵੀਂ ਗੱਲ ਨਹੀਂ ਹੈ, ਪਿਛਲੇ 5 ਸਾਲ ਵੀ ਸਾਡੇ ਕੋਲ ਐਵੇਂ ਹੀ ਕੀਤਾ ਗਿਆ ਹੈ। ਸੋ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਐਮਐਲਏ ਸਾਹਿਬ ਅਤੇ ਡੀਸੀ ਸਾਹਿਬ ਸਾਰਿਆਂ ਨੂੰ, ਸਾਡੀ ਇਹ ਬੇਨਤੀ ਹੈ ਕਿ ਨਗਰ ਦੇ ਵਿੱਚ ਸਾਡੀ ਦਫਾੜ ਹੋਣ ਤੋਂ ਬਚਾਉਣ ਲਈ ਇਹ ਜੋ ਸਾਡਾ ਰਿਜ਼ਰਵੇਸ਼ਨ, ਸਾਡਾ ਰਿਜ਼ਰਵ ਦਾ ਸੀਟ ਹੈ, ਇਹ ਸਾਡੀ ਰਾਖਵੀਂ ਰੱਖੀ ਜਾਵੇ, ਸਾਡੀ ਇਹ ਸੀਟ ਰਿਜ਼ਰਵ ਕੀਤੀ ਜਾਵੇ, ਕਿਉਂਕਿ ਨਹੀਂ ਤਾਂ ਫਿਰ ਸਾਡੇ ਪਿੰਡ ਦੇ ਵਿੱਚ, ਨਗਰ ਦੇ ਵਿੱਚ ਇਹ ਕੰਮ ਸਾਨੂੰ ਧਰਨੇ ਲਾਉਣੇ ਪੈਣੇ ਨੇ, ਕਿਉਂਕਿ ਫਿਰ ਜ਼ਿਆਦਾ ਸਾਡੀ ਸੰਗਤ ਬਹੁਤ ਇਕੱਠੀ ਹੋਈ ਹੋਈ ਹੈ, ਉਹਨਾਂ 'ਚ ਬਹੁਤ ਜ਼ਿਆਦਾ ਰੋਹ ਹੈ, ਉਹ ਗੁੱਸੇ 'ਚ ਨੇ ਕਿ ਸਾਨੂੰ ਹਰ ਵਾਰ ਪਿੱਛੇ ਸਿੱਟਿਆ ਜਾਂਦਾ ਹੈ। ਸੋ ਬੇਨਤੀ ਹੈ ਕਿ 5 ਸਾਲ ਜਿਹੜੇ ਸਾਡੇ ਹੁਣ ਆਏ ਨੇ, ਇਹਦੇ ਵਿੱਚ ਸਾਡੇ ਨਗਰ ਦੇ ਸਿੱਧਵਾਂ ਕਲਾਂ ਦੇ ਵਿੱਚ ਰਿਜ਼ਰਵ ਸੀਟ ਕੀਤੀ ਜਾਵੇ, ਇਹੀ ਸਾਡੀ ਬੇਨਤੀ ਹੈ। ਸੋ ਇੰਨੀਆਂ ਕੁ ਗੱਲਾਂ ਕਹਿੰਦੇ ਹੋਏ ਮਾਫੀ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਸੀਂ ਇਕੱਠੇ ਹੋਏ, ਇਹਦੇ ਬਾਰੇ ਦੱਸੋ।
ਮੈਂ ਕਾਮਰੇਡ ਨਿਰਮਲ ਸਿੰਘ ਧਾਲੀਵਾਲ, ਤਹਿਸੀਲ ਸੈਕਟਰੀ, ਭਾਰਤ ਨਿਰਮਾਣ ਮਿਸਤਰੀ ਮਜ਼ਦੂਰ ਯੂਨੀਅਨ ਸੀਟੂ। ਅੱਜ ਸਿੱਧਵਾਂ ਕਲਾਂ ਪਿੰਡ ਵਿਖੇ ਐਸਸੀ ਭਾਈਚਾਰੇ ਵੱਲੋਂ ਇੱਕ ਬਹੁਤ ਵੱਡਾ ਇਕੱਠ ਕੀਤਾ ਗਿਆ। ਉਹਨਾਂ ਦੀ ਮੰਗ ਆ ਕਿ ਜਿਹੜੀ ਇਹ ਸੀਟ ਹੈ, ਇਹ ਰਿਜ਼ਰਵ ਹੋਣੀ ਚਾਹੀਦੀ ਹੈ। ਪਹਿਲਾਂ ਵੀ ਰਿਜ਼ਰਵ ਹੋਈ ਸੀ, ਤਾਂ ਕੁਝ ਤਕੜੇ ਬੰਦਿਆਂ ਨੇ ਪ੍ਰੈਸ਼ਰ ਬਣਾ ਕੇ ਜਾਂ ਇੱਥੋਂ ਦੇ ਐਮਐਲਏ ਨੇ ਜਾਂ ਐਸਡੀਐਮ ਦੀ ਮਿਲੀ ਭੁਗਤ ਨਾਲ ਇਹਨੂੰ ਜਨਰਲ ਕਰਾਤਾ। ਐਤਕੀ ਵਾਰ ਵੀ ਉਹੀ ਹਾਲਤ ਆ। ਤਾਂ ਇਹ ਜੋ ਐਸਸੀ ਭਾਈਚਾਰੇ ਨਾਲ ਧੱਕਾ, ਇਹ ਨਾ ਸਹਿਣਯੋਗ ਆ। ਅਸੀਂ ਇਹਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ ਤੇ ਇਸ ਸੀਟ ਨੂੰ ਰਿਜ਼ਰਵ ਕਰਾਵਾਂਗੇ, ਕਿਉਂਕਿ ਜੋ ਸਾਡੇ ਸੰਵਿਧਾਨ ਦੇ ਵਿੱਚ ਮੱਦਾਂ ਕਿ 25% ਇਹਨਾਂ ਦਾ ਰਾਖਵਾਂ, ਜੇ ਤਿੰਨ ਵਾਰੀ ਉਹ ਬਣ ਗਿਆ ਤਾਂ ਚੌਥੀ ਵਾਰ ਤਾਂ ਸਾਡਾ ਐਜ ਪਰ ਲਾ ਹੀ ਸਰਪੰਚੀ ਆਉਂਦੀ ਆ ਸਾਡੇ ਹੱਥ 'ਚ, ਲੜਨ ਦਾ ਮੌਕਾ ਮਿਲਦਾ। ਇਹਨਾਂ ਨੂੰ ਪਿਛਾਂਹ ਰੱਖਿਆ ਗਿਆ, ਯੁੱਗਾਂ ਤੋਂ ਪਿਛਾਂਹ ਰੱਖਿਆ ਗਿਆ, ਪਰ ਹੁਣ ਨਹੀਂ, ਯੁੱਗ ਬੀਤ ਗਿਆ। ਅਸੀਂ ਇਹ ਗੱਲ ਸਹਿਣ ਨਹੀਂ ਕਰਾਂਗੇ, ਧੱਕੇਸ਼ਾਹੀ ਸਹਿਣ ਨਹੀਂ ਕਰਾਂਗੇ। ਮੇਰੀ ਆਵਾਜ਼ ਨੂੰ ਚੇਤਾਵਨੀ ਸਮਝਣ, ਨੋਟ ਸਮਝਣ ਜਾਂ ਬੇਨਤੀ ਸਮਝ ਲੈਣ ਕਿ ਇੱਕ ਬਹੁਤ ਵੱਡਾ ਇਕੱਠ ਘਿਰਾਓ ਕਰੂ ਬੀਬੀ ਐਮਐਲਏ ਦਾ, ਐਸਡੀਐਮ ਦਾ ਤੇ ਡੀਸੀ ਦਾ ਵੀ, ਕਿਉਂਕਿ ਇਹ ਜਿਹੜੀ ਧੱਕੇਸ਼ਾਹੀ ਹੈ, ਇਹਨੂੰ ਸਹਿਣ ਨਹੀਂ ਕਰਾਂਗੇ। ਤਾਂ ਬਾਇੱਜ਼ਤ ਹੁਣ ਵੀ ਇਹਨੂੰ ਇਲੈਕਸ਼ਨ ਕਮਿਸ਼ਨ ਨੂੰ ਮੇਰੀ ਬੇਨਤੀ ਹੈ ਕਿ ਉਹ ਇਸ ਤੇ ਗੌਰ ਕਰੇ ਔਰ ਕੱਟ ਕੇ ਇਸ ਨੂੰ ਜਨਰਲ ਨੂੰ ਰਿਜ਼ਰਵ ਕਰੇ। ਧੰਨਵਾਦ।
ਮੇਰੇ ਨਾਲ ਕੇਸਰ ਸਿੰਘ ਸਿੱਧਵਾਂ ਕਲਾਂ। ਇੱਥੇ ਸਾਡੀ ਜਿਹੜੀ ਸਰਪੰਚੀ ਦੀ ਚੋਣ ਆ, ਉਹ ਰਿਜ਼ਰਵ ਕੀਤੀ ਜਾਣੀ ਸਾਡੀ, ਸਾਡੇ ਨਾਲ ਧੱਕੇਸ਼ਾਹੀ ਨਾਲ ਜਨਰਲ ਕੀਤੀ ਗਈ ਆ।
ਇਹ ਧੱਕਾ ਕਰਾਉਂਦਾ ਕੌਣ ਆ ਜੀ?
ਇਹ ਧੱਕਾ ਸਾਡੇ ਇਲਾਕੇ ਦੀ ਐਮਐਲਏ ਨੇ ਧੱਕਾ ਕਰਾਇਆ ਸਾਡੇ ਨਾਲ।
ਵਿੱਚ ਹੋਰ ਵੀ ਕਿਸੇ ਦਾ ਹੱਥ ਆ?
ਹੈ ਜੀ, ਜੋ ਕਿ ਅਸੀਂ ਇੱਥੇ ਸੰਘਰਸ਼ ਵਿੱਢਾਂਗੇ, ਐਸਸੀ ਭਾਈਚਾਰਾ ਸੰਘਰਸ਼ ਵਿੱਢੂਗਾ ਸਿੱਧਵਾਂ ਕਲਾਂ ਨੂੰ।